ਲੁਧਿਆਣੇ ਸ਼ਹਿਰ ਵਿੱਚ ਜਲਦ ਹੀ ਤੁਹਾਨੂੰ ਕਿਸ਼ਤੀਆਂ ਚਲਦੀਆਂ ਦਿਖਾਈ ਦੇਣਗੀਆਂ। ਜਿਹਾਂ ਲੁਧਿਆਣੇ ਦੀ ਦੁਰਾਹਾ ਨਹਿਰ ਦੇ ਵਿੱਚ ਕਰੀਬ ਇੱਕ ਸਦੀ ਤੋਂ ਬਾਅਦ ਜਲਦ ਹੀ ਕਿਸ਼ਤੀਆਂ ਚੱਲਣਗੀਆਂ, ਜਿਸ ਨਾਲ ਸ਼ਹਿਰ ਵਾਸੀਆਂ ਨੂੰ ਇੱਕ ਨਵਾਂ ਅਤੇ ਖਾਸ ਅਨੁਭਵ ਹੋਣ ਵਾਲਾ ਹੈ। ਪਹਿਲਾਂ ਦੀ ਤਰ੍ਹਾਂ ਇਸ ਵਾਰ ਨਹਿਰ ਦੇ ਵਿੱਚ ਹੁਣ ਲੱਕੜੀਆਂ ਨਹੀਂ ਬਹਿਣਗੀਆਂ, ਲੇਕਿਨ ਜਲ ਸੰਸਾਧਨ ਵਿਭਾਗ ਨੇ ਨਹਿਰ ਦੇ ਵਿੱਚ ਹੁਣ ਕਿਸ਼ਤੀਆਂ ਸ਼ੁਰੂ ਕਰਨ ਦੀ ਯੋਜਨਾ ਬਣਾਈ ਹੈ। ਇਸ ਤਹਿਤ ਸਿੱਧਵਾਂ ਨਹਿਰ ਦੇ ਪੁਰਾਣੇ ਪੁਲ ਦੇ ਕੋਲ ਇਸ ਤਹਿਤ ਸਿੱਧਵਾਂ ਨਹਿਰ ਦੇ ਪੁਰਾਣੇ ਪੁਲ ਦੇ ਕੋਲ ਹੈ ਜਿਹੜੀ ਨੌਕਾ ਸਰਵਿਸ ਸ਼ੁਰੂ ਹੋਣ ਵਾਲੀ ਹੈ। ਮਨੋਰੰਜਨ ਪਾਰਕ ਵਿਕਸਿਤ ਕਰਨ ਦੇ ਲਈ ਇੱਕ ਨਿੱਜੀ ਕੰਪਨੀ ਨੂੰ ਠੇਕਾ ਵੀ ਦਿੱਤਾ ਗਿਆ। ਸੋ ਦੱਸ ਦਈਏ ਕਿ ਇਹ ਪਹਿਲ ਬ੍ਰਿਟਿਸ਼ ਕਾਲ ਵਿੱਚ ਨੌਵਹਿਨ ਦੀ ਪਰੰਪਰਾ ਨੂੰ ਫਿਰ ਤੋਂ ਜੀਵਿਤ ਕਰਨ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਸੋ ਦੱਸ ਦਈਏ, ਜਲ ਸੰਸਾਧਨ ਵਿਭਾਗ ਦੇ ਇੱਕ ਅਧਿਕਾਰੀ ਨੇ ਦੱਸਿਆ ਹੈ ਕਿ ਨੌਕਾਇਨ ਦੇ ਵਿੱਚ ਜਿਹੜਾ ਚਿੰਨ੍ਹਿਤ ਨਹਿਰ ਦਾ ਹਿੱਸਾ ਲਗਭਗ ਤਿੰਨ ਕਿਲੋਮੀਟਰ ਲੰਬਾ ਹੈ। ਗਤੀਵਿਧੀਆਂ ਪਹਿਲਾਂ ਪਹਿਲੇ ਕਿਲੋਮੀਟਰ ਵਿੱਚ ਹੀ ਕੇਂਦਰਿਤ ਨੇ। ਸੋ ਦੱਸ ਦਈਏ, ਅਧਿਕਾਰੀ ਨੇ ਕਿਹਾ ਕਿ ਅਠਾਰਾਂ ਸੌ ਅੱਸੀ ਦੇ ਦਸ਼ਕ ਤੋਂ ਬਾਅਦ ਸ਼ਾਇਦ ਇਹ ਪਹਿਲੀ ਵਾਰ ਹੈ ਜਦ ਇਸ ਨਹਿਰ ਦੇ ਵਿੱਚ ਨੌਕਾ ਵਿਹਾਰ ਕੀਤਾ ਜਾਵੇਗਾ। ਬ੍ਰਿਟਿਸ਼ ਕਾਲ ਦੇ ਵਿੱਚ ਲੱਕੜੀ ਦੇ ਲੱਠਾਂ ਦੇ ਪਰਿਵਹਨ ਦੇ ਲਈ ਨਾਵਾਂ ਦਾ, ਯਾਨੀ ਕਿ ਕਿਸ਼ਤੀਆਂ ਦਾ ਇਸਤੇਮਾਲ ਕੀਤਾ ਜਾਂਦਾ ਸੀ ਅਤੇ ਦੁਰਾਹਾ ਖੇਤਰ ਦੇ ਵਿੱਚ ਤਾਂ ਲੱਕੜੀ ਦੀਆਂ ਲੱਠਾਂ ਦਾ ਇੱਕ ਸਮਰਪਿਤ ਬਾਜ਼ਾਰ ਵੀ ਸੀ। ਸੋ ਹੁਣ ਹੁਣ ਲੁਧਿਆਣੇ ਸ਼ਹਿਰ ਵਾਲਿਆਂ ਨੂੰ ਜਿਹੜਾ ਨੌਕਾ ਵਿਹਾਰ ਦਾ ਅਨੁਭਵ ਹੈ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਮਿਲੇਗਾ। ਦੁਰਾਹਾ ਨਹਿਰ ਦੇ ਵਿੱਚ ਨੌਕਾ ਵਿਹਾਰ ਹੈ ਜਿਹੜੀ ਸ਼ੁਰੂ ਹੋਣ ਵਾਲੀ ਹੈ। Bureau report, Ludhiana live.